ਪਿੰਡ ਮਦੀਨਪੁਰਾ ਦੇ ਬਾਬਾ ਮਾੜੂ ਰਾਮ ਸਪੋਰਟਸ ਕਲੱਬ ਮਦੀਨਪੁਰ ਵਿਖੇ ਪ੍ਰਵਾਸੀ ਭਾਰਤੀਆਂ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਦੋ ਰੋਜ਼ਾ ਅੱਠਵਾਂ kabaddi cup ਪਿੰਡ ਦੀ ਗਰਾਊਂਡ ਵਿਖੇ ਕਰਵਾਇਆ ਗਿਆ। ਇਸ ਖੇਡ ਮੇਲੇ ਦੀ ਜਾਣਕਾਰੀ ਦਿੰਦੇ ਹੋਏ ਗਿੰਨੀ ਦੇ ਜੱਗੀ ਨੇ ਦੱਸਿਆ ਕਿ kabaddi cup ਵਿੱਚ ਦਿਲਚਸਪ ਮੁਕਾਬਲੇ ਦੇਖਣ ਨੂੰ ਮਿਲੇ, ਜਿਨ੍ਹਾਂ ਦਾ ਦਰਸ਼ਕਾਂ ਨੇ ਖੂਬ ਆਨੰਦ ਮਾਣਿਆ। ਇਸ ਵਿੱਚ ਲੜਕੀਆਂ ਦੀ kabaddi ਦਾ ਸ਼ੋਅ ਮੈਚ ਵੀ ਕਰਵਾਇਆ ਗਿਆ। kabaddi ਓਪਨ, ਜਿਨ੍ਹਾਂ ਵਿੱਚ ਤਿੰਨ ਖਿਡਾਰੀ ਬਾਹਰਲੇ ਤੇ ਪੰਜਾਬ ਦੇ ਨਾਮੀ ਖਿਡਾਰੀਆਂ ਨੇ ਇਸ ਵਿੱਚ ਹਿੱਸਾ ਲਿਆ। ਸਾਰੇ ਮੈਚ ਜ਼ਬਰਦਸਤ ਰਹੇ। ਫਾਈਨਲ ਮੁਕਾਬਲਾ ਬੋਪਰ ਤੇ ਦੂਧਾ ਦੇ ਦਰਮਿਆਨ ਹੋਇਆ। ਅਖੀਰ ਬੋਪਰ ਦੇ ਗੱਭਰੂਆਂ ਨੇ ਵਧੀਆ ਖੇਡ ਪ੍ਰਦਰਸ਼ਨ ਕਰਦੇ ਹੋਏ kabaddi cup ਆਪਣੇ ਨਾਮ ਕੀਤਾ। ਇਸ ਦੌਰਾਨ ਬੈਸਟ ਰੇਡਰ ਗੁਰੀ ਧਨੇਰ ਤੇ ਰਮੇਸ਼ ਬੋਪਰ ਰਹੇ। ਬੈਸਟ ਜਾਫੀ ਹਰਸ਼ ਬਿਲਾਸਪੁਰ ਤੇ ਇਹਨਾਂ ਖਿਡਾਰੀਆਂ ਨੂੰ ਫੋਰ ਟਰੈਕਟਰ ਨਾਲ ਸਨਮਾਨਿਤ ਕੀਤਾ ਗਿਆ।
ਅੱਜ ਮਦਨੀਪੁਰ ਨਗਰ ਵੱਲੋਂ, ਸਾਰੇ ਨਗਰ ਨਿਵਾਸੀਆਂ ਵੱਲੋਂ ਔਰ ਐਨ ਆਰ ਆਈ ਜਿਹੜੇ ਸਾਡੇ ਭਰਾ ਬਾਹਰ ਰਹਿੰਦੇ ਉਹਨਾਂ ਦੇ ਸਹਿਯੋਗ ਦੇ ਨਾਲ kabaddi cup ਕਰਾਇਆ ਗਿਆ ਹੈ। ਔਰ ਲੋਕ ਇੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਦੇਖਣ ਆਏ ਹੋਏ ਨੇ। ਔਰ ਮੈਂ ਇਹ ਸੋਚਦਾ, ਅਗਰ ਇਹ ਪਿੰਡਾਂ ਪਿੰਡਾਂ ਦੇ ਵਿੱਚ, ਹਰ ਪਿੰਡਾਂ ਦੇ ਵਿੱਚ ਇਹ ਖੇਡਾਂ ਹੋ ਰਹੀਆਂ ਹੋਣਗੀਆਂ, ਤਾਂ ਉਸ ਦੇ ਨਾਲ ਜਿਹੜੇ ਸਾਡੇ ਨੌਜਵਾਨ ਨੇ, ਹੋਰ ਪਾਸੇ ਜਿਹੜੇ ਧਿਆਨ ਨਸ਼ਿਆਂ ਵੱਲ ਜਾਂ ਹੋਰ ਪਾਸੇ ਧਿਆਨ ਦੇ ਰਹੇ ਨੇ, ਉਹਨਾਂ ਦਾ ਰੁਝਾਨ ਇੱਧਰ ਹੋਵੇ ਤਾਂ ਸਾਡੇ ਸਮਾਜ ਦੇ ਲਈ ਬਹੁਤ ਲਾਭਦਾਇਕ ਹੈ। ਔਰ ਮੈਂ ਸਾਰੇ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਇਸ kabaddi ਖੇਡ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਔਰ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਹਾਂ, ਸਾਰੇ ਲੋਕ ਰਲ ਮਿਲ ਕੇ ਇਹਦੇ ਵਿੱਚ ਸਹਿਯੋਗ ਦੇਣ ਤਾਂ ਜੋ ਇਹ ਪ੍ਰੋਗਰਾਮ ਵਧੀਆ ਤਰੀਕੇ ਨਾਲ ਕਰਾਏ ਜਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮਦਨੀਪੁਰ ਟੂਰਨਾਮੈਂਟ kabaddi ਦਾ ਹੋ ਰਿਹਾ, ਇਹ ਟੂਰਨਾਮੈਂਟ ਸਾਡੇ ਨੌਜਵਾਨ ਜੋ ਬਾਹਰ ਦੇਸਾਂ ਬਾਹਰਲੇ ਦੇਸਾਂ 'ਚ ਰਹਿੰਦੇ ਨੇ, ਉਹਨਾਂ ਦੇ ਬਹੁਤ ਵੱਡਾ ਉਪਰਾਲਾ ਕੀਤਾ। ਇਸ ਟੂਰਨਾਮੈਂਟ ਵਿੱਚ ਇਹਨਾਂ ਨੇ ਬਹੁਤ ਵੱਡੇ ਵੱਡੇ ਇਨਾਮ ਜਿਹੜੇ ਰੱਖੇ ਨੇ, ਦੋ ਟਰੈਕਟਰ, ਫੋਰ ਟਰੈਕਟਰ ਵੀ ਦੇਣੇ ਨੇ ਅਤੇ ਸਾਰੀਆਂ ਸੰਗਤਾਂ ਨੂੰ ਇਹਨਾਂ ਨੇ ਜੋ ਲੰਗਰ ਪਾਣੀ ਦਾ ਵੀ ਪ੍ਰਬੰਧ ਇਹਨਾਂ ਦਾ ਵੱਖਰਾ ਕੀਤਾ ਹੋਇਆ। ਇੱਥੇ ਬਹੁਤ ਵੱਡੀ ਦੇ ਗਿਣਤੀ ਦੇ ਵਿੱਚ ਇੱਥੇ ਦਰਸ਼ਕ ਪਹੁੰਚੇ ਹੋਏ ਨੇ ਜੋ ਟੂਰਨਾਮੈਂਟ ਦਾ ਆਨੰਦ ਮਾਣ ਰਹੇ ਹਨ। ਸੋ ਮੈਂ ਇਹਨਾਂ ਬਾਹਰਲੇ ਸਾਡੇ ਵੀਰਾਂ ਨੂੰ ਇਹੀ ਬੇਨਤੀ ਕਰਦਾ ਵੀ ਹਰੇਕ ਸਾਲ ਇਹੋ ਜਿਹੇ ਇਹੋ ਜਿਹੇ ਟੂਰਨਾਮੈਂਟ ਕਰਾਉਂਦੇ ਰਹਿਣ, ਤਾਂ ਕਿ ਜੋ ਨੌਜਵਾਨੀ ਜਿਹੜੀ ਆਪਣੀ ਨਸ਼ਿਆਂ ਵੱਲ ਨੂੰ ਜਾਂਦੀ ਆ, ਉਹ kabaddi ਖੇਡਾਂ ਦੇ ਵਿੱਚ ਬਹੁਤ ਵੱਡਾ ਭਾਗ ਲੈ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।